ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਿਆਰਾ ਸਿੰਘ ਜੀ, ਮੇਰਾ ਪਿੰਡ ਜੀਵਨ ਸਿੰਘ ਵਾਲਾ ਜੀ। ਅੱਜ ਇੱਥੇ ਤੜਕਸਾਰ ਸੋਭਾ ਇੱਕ ਟਰਾਲਾ ਅਨਕੰਟਰੋਲ ਹੋ ਕੇ ਇੱਥੇ ਡਿੱਗ ਪਿਆ ਜੀ ਔਰ ਇੱਥੇ ਬਹੁਤ ਵੱਡੇ ਵੱਡੇ ਜੰਪ ਬਣੇ ਹੋਏ ਦੋਨੋਂ ਸਾਈਡ ਔਰ ਇੱਕ ਮੋੜ ਵੀ ਪੈਂਦਾ ਹੈ, ਜਿਸ ਕਰਕੇ ਪੁਲ ਭੀੜਾ ਹੈ। ਇਸ ਤੋਂ ਪਹਿਲਾਂ 25 ਦਸੰਬਰ ਨੂੰ ਇੱਥੇ ਬੱਸ ਵੀ ਡਿੱਗੀ ਸੀ, ਉਹਦੇ ਵਿੱਚ 8 ਜਣਿਆਂ ਦੀ ਜਾਨ ਗਵਾ ਚੁੱਕੇ ਉਹ 8 ਜਣੇ ਪਹਿਲਾਂ, ਔਰ ਅੱਜ ਇੱਕ ਦੀ ਮੌਤ ਇਸ ਤੋਂ ਪਹਿਲਾਂ ਡੈਥ ਬੋਡੀ ਕੱਢ ਲਈ। ਔਰ ਬਹੁਤ ਹੀ ਪ੍ਰਸ਼ਾਸਨ ਦੀ ਨਲਾਇਕੀ ਕਵਾਂਗੇ ਵੀ ਐਡਾ ਵੱਡਾ ਹਾਦਸਾ ਪਹਿਲਾਂ ਹੋ ਗਿਆ, ਹੁਣ ਹੋ ਗਿਆ, ਪਰ ਇੱਥੇ ਕਿਸੇ ਪ੍ਰਕਾਰ ਦੀ ਮੰਨ ਲਓ ਕੋਈ ਵੀ ਸਥਿਤੀ ਨੂੰ ਕਾਬੂ ਨਹੀਂ ਪਾਇਆ ਗਿਆ। ਇੱਥੇ ਸਾਰਾ ਸਿਸਟਮ ਖਰਾਬ ਹੈ ਔਰ ਅੱਜ ਦੋਨੋਂ ਸਾਈਡ ਹੁਣ ਇੱਕ ਮਹੀਨਾ ਹੋ ਗਿਆ ਜੰਪ ਬਣਾਤੇ, ਜੋ ਸਪੀਡ ਬ੍ਰੇਕਰ ਬਣਾਏ ਹੈ ਉਹ ਇੰਨੇ ਕੁ ਉੱਚੇ ਬਣਾਏ ਹੈ, ਜਿਸ ਦਾ ਕਾਰਨ ਇਹ ਹੈ ਵੀ ਅਨਕੰਟਰੋਲ ਹੋ ਜਾਂਦੀ ਹੈ ਗੱਡੀ ਇੱਥੇ ਆ ਕੇ। ਵੱਡੇ ਵੱਡੇ ਜੰਪ ਹੈ ਔਰ ਉਹ ਅੱਜ ਵੀ ਅਨਕੰਟਰੋਲ ਹੋ ਕੇ ਗੱਡੀ ਹੈ ਜਿਹੜੀ, ਇਹ ਟਰਾਲਾ ਹੈ ਜਿਹੜਾ ਇਹ ਨਾਲੇ ਦੇ ਵਿੱਚ ਡਿੱਗਿਆ ਜੀ।
ਹਾਦਸੇ ਬੰਦ ਹੋਣ, ਕੀ ਮੰਨਦੇ ਹੋ ਵੀ ਕੀ ਪ੍ਰਸ਼ਾਸਨ ਕਰੇ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਹੈ ਜੀ, ਇੱਕ ਤਾਂ ਜਿਹੜੇ ਇਹ ਜੰਪ ਬਣਾਏ ਆ ਜੀ, ਇਹ ਜਾਂ ਤਾਂ ਟੇਪਰ ਬਣਾਏ ਜਾਣ ਜਾਂ ਇਹ ਜੰਪ ਬਿਲਕੁਲ ਚੱਕੇ ਜਾਣ, ਕਿਉਂਕਿ ਅੱਗੋਂ ਮੋੜ ਪੈਂਦਾ, ਪਰਲੀ ਸਾਈਡ ਤੋਂ ਵੀ ਮੋੜ ਪੈਂਦਾ ਔਰ ਇਧਰੋਂ ਵੀ, ਕਿਉਂਕਿ ਅੱਗੇ ਜੋ ਪੁਲ ਹੈ ਬਿਲਕੁਲ ਭੀੜ ਹੈ ਔਰ ਪੁਲ ਵੀ ਇਹ ਜਿਹੜਾ ਇਹ ਚੌੜਾ ਕੀਤਾ ਜਾਵੇ। ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਹੈ, ਕਿਉਂਕਿ ਬਹੁਤ ਹੀ ਬੇਸ਼ਕੀਮਤੀ ਜਾਨਾਂ ਹੈ ਲੋਕ ਗਵਾ ਚੁੱਕੇ ਆ। ਪਹਿਲਾਂ 8 ਜਣਿਆਂ ਦੀ ਮੌਤ ਪਹਿਲਾਂ ਹੋ ਚੁੱਕੀ ਹੈ ਔਰ ਇਸ ਤੋਂ ਪਹਿਲਾਂ ਵੀ ਜਿਸ ਦਿਨ ਜੰਪ ਬਣਾਏ ਸੀ ਉਸੇ ਦਿਨ ਹੀ 6-7 ਗੱਡੀਆਂ ਲਗਾਤਾਰ ਵੱਜੀਆਂ ਸੀ ਇੱਕ ਦੂਜੇ ਦੇ ਵਿੱਚ, ਕਿਉਂਕਿ ਜੰਪ ਜਿਹੜੇ ਬਣਾਏ ਆ ਬਹੁਤ ਹੀ ਉੱਪਰ ਉੱਚੇ ਬਣਾਏ ਹੋਏ ਆ ਜੰਪ ਜੀ।
ਤੁਹਾਡਾ ਪਹਿਲਾਂ ਪਿੰਡ ਵੀ ਹੈਗਾ ਸੀ, ਜਿਵੇਂ ਅੱਜ ਵੀ ਮੌਕੇ ਤੇ ਆ ਗਿਆ ਸੀ ਜਦੋਂ ਪਤਾ ਲੱਗਾ ਕਿ?
ਹਾਂਜੀ, ਸਾਰਾ ਪਿੰਡ ਹੀ ਇੱਥੇ ਮੌਕੇ ਤੇ ਆ ਗਿਆ ਸੀਗਾ ਜੀ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਤੁਹਾਨੂੰ ਕਦੋਂ ਤੋਂ ਪਤਾ ਲੱਗ ਗਿਆ ਸੀ ਕਿ ਤੁਸੀਂ ਲਾਸ਼ ਕੱਢੀ ਹੈ? ਕਿਸ ਤਰ੍ਹਾਂ ਕਿੰਨਾ ਕੁ ਔਖਾ ਹੋਇਆ, ਕਿੱਥੇ ਇਹ ਘਟਨਾ ਵਾਪਰੀ?
ਇਹ ਹੈਗਾ ਜੀ ਪਿੰਡ ਜੀਵਨ ਸਿੰਘ ਵਾਲਾ ਡਰੇਨ ਪੁਲ ਆ ਜੀ, ਜੋ ਉੱਥੇ ਉਸ ਦੇ ਵਿੱਚ ਇੱਕ ਸਵੇਰੇ 6 ਵਜੇ ਦਾ ਟਾਈਮ ਸੀਗਾ ਜਦੋਂ ਸਾਨੂੰ ਪਤਾ ਲੱਗਿਆ ਜੀ, ਤੇ ਅਸੀਂ ਇੱਥੇ ਆਏ ਤੇ ਅਸੀਂ ਇਸ ਤੋਂ ਬਾਅਦ ਰੱਸਿਆਂ ਦੀ ਮਦਦ ਨਾਲ ਅਸੀਂ ਵਿੱਚ ਉਤਰੇ ਜੀ, ਤੇ ਵਿੱਚ ਉਤਰ ਕੇ ਅਸੀਂ ਜਦੋਂ ਟਾਕੀ ਲੱਗੀ ਹੋਈ ਸੀ ਇੱਧਰਲੀ ਸਾਈਡ, ਕਨੈਕਟਰ ਸਾਈਡ ਵਾਲੀ ਟਾਕੀ ਦੀ ਘੋੜਾ ਸੀਗਾ ਜੀ, ਇਹ ਡਿੱਗਿਆ ਥੱਲੇ, ਤੇ ਅਸੀਂ ਉਹ ਟਾਕੀ ਪੱਟ ਕੇ ਤੇ ਇੱਕ ਵਾਰੀ ਉਹਦੇ ਨਾਲ ਸੱਬਲ ਸੁੱਬਲ ਨਾਲ ਪੱਟ ਕੇ ਜੀ, ਤੇ ਸਾਨੂੰ ਫਿਰ ਸੀਟ ਪੱਟੀ ਅੰਦਰੋਂ ਹੀ, ਸਾਨੂੰ ਬੰਦਾ ਕੋਈ ਨਹੀਂ ਮਿਲ ਰਿਹਾ ਜੀ। ਫਿਰ ਅਸੀਂ ਜਦੋਂ ਸੀਟ ਪੱਟ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਵਿਅਕਤੀ ਸੀ, ਉਹਦੇ ਹੱਥ ਸਾਨੂੰ ਮਿਲੇ। ਉਹ ਅਸੀਂ ਹੱਥ ਖਿੱਚ ਕੇ ਰੱਸੇ ਰੁੱਸੇ ਨਾਲ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਨਿਕਲ ਰਿਹਾ ਸੀ। ਪਰ ਇਸ ਤੋਂ ਬਾਅਦ ਅਸੀਂ ਹਾਈਡਰੇ ਦੀ ਮਦਦ ਨਾਲ ਮੰਗਵਾ ਕੇ, ਹਾਈਡਰੇ ਦੀ ਮਦਦ ਨਾਲ ਉਹਨੂੰ ਬਾਹਰ ਕੱਢ ਕੇ ਦਾ ਹਿੱਸਾ ਜੀ, ਬਾਅਦ ਵਿੱਚ ਹੁਣ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਜੀ।
ਜਦੋਂ ਤੁਸੀਂ ਆਏ ਉਦੋਂ ਬੰਦਾ ਜਿਉਂਦਾ ਸੀ ਜਾਂ ਡੈੱਡ ਪਿਆ ਸੀ?
ਡੈੱਡ ਸੀਗਾ ਜੀ, ਹੋ ਸਕਦਾ ਡੈੱਡ ਹੋਵੇ ਜੀ, ਪਰ ਅਸੀਂ ਨਹੀਂ ਕੁਛ।
ਇਹ ਕਨੈਕਟਰ ਸੀ ਕਿ ਡਰਾਈਵਰ ਸੀ, ਚਲਾਉਂਦਾ ਸੀ ਜਾਂ ਕੀ ਪਤਾ ਲੱਗਿਆ ਕੁਛ?
ਨਹੀਂ, ਸਾਨੂੰ ਨਹੀਂ ਪਤਾ ਹਾਲੇ ਕੁਛ ਨਹੀਂ ਪਤਾ ਜੀ, ਹਾਲੇ ਕੁਛ ਨਹੀਂ ਪਤਾ ਜੀ ਵੀ ਡਰਾਈਵਰ। ਵੈਸੇ ਇਹਦੇ ਜਿਹੜੇ ਪੈਰ ਫਸੇ ਹੋਏ ਸੀਗੇ ਜੀ, ਉਹ ਡਰਾਈਵਰ ਵਾਲੀ ਸਾਈਡ ਹੀ ਫਸੇ ਹੋਏ ਸੀ। ਹੋ ਸਕਦਾ ਇਹ ਡਰਾਈਵਰ ਹੀ ਹੋਵੇ ਜੀ। ਬਾਕੀ ਇਨਕੁਆਇਰੀ ਦਾ।
ਕਿੰਨੀ ਕੁ ਮੁਸ਼ਕਲ ਆਈ ਕੱਢਣ ਨੂੰ?
ਮੁਸ਼ਕਲ ਤਾਂ ਹੈਗੀ ਹੈ ਜੀ, ਮੁਸ਼ਕਲ ਬੰਦਾ ਥੱਲੇ ਗੰਦ ਸੀਗਾ ਜੀ, ਗੰਦਾ ਪਾਣੀ ਸੀਗਾ ਤੇ ਉਹਦੇ ਵਿੱਚ ਅਸੀਂ ਫਿਰਦੇ ਸੀਗੇ ਜੀ ਤੇ ਬਾਕੀ ਉਹ ਡੂੰਘਾ ਬਹੁਤ ਸੀਗਾ ਜੀ, ਉਹਦੇ ਵਿੱਚ ਮੁਸ਼ਕਲ ਬਹੁਤ ਆ ਰਹੀ ਸੀਗੀ। ਇੱਕ ਉਹ ਆਪਸ ਵਿੱਚ ਜੁੜ ਗਿਆ ਸੀ ਨਾ ਟਰਾਲਾ ਟੱਕਰ ਕਰ।
ਘਟਨਾ ਦਾ ਕੀ ਕਾਰਨ ਮੰਨਦੇ ਹੋ ਵੀ ਕਿਵੇਂ ਵਾਪਰੀ ਘਟਨਾ?
ਘਟਨਾ ਦਾ ਜੀ ਸਾਨੂੰ ਹੁਣ ਇਹਦੇ ਬਾਰੇ ਤਾਂ ਅਸੀਂ ਕੀ ਕਹਿ ਸਕਦੇ ਜੀ, ਘਟਨਾ ਦਾ ਤਾਂ ਜਾਂ ਮੁਸ਼ਕਲ ਹੈ ਜੀ ਕੋਈ, ਸਾਨੂੰ ਇਹ ਨਹੀਂ ਕਹਿ ਸਕਦੇ ਕਿਵੇਂ।
ਕੋਈ ਨਾ, ਉੱਥੇ ਨਿਕਾਲ ਲਓ, ਉਹਨੂੰ ਚੜਾ ਦਿੰਦੇ ਹਾਂ।
आगे कर लो, आगे कर लो इसको, एम्बुलेंस के पास आगे ले जाओ।
हाथ निकालो, हाथ अंदर अंदर जाके चेंज।
ज्यादा मत आओ, नीचे आओ भाई, और बाकी नीचे आ जाओ, बस दो बंदे रहो।
कर दे और बस बंद कर दे। आ जाओ, आ जाओ। आपने आना है? हाँ, आ जाओ, आ जाओ। एक मिनट।
ਸੀਟ ਪੱਟ ਕੇ ਤੇ ਫਿਰ
ਫਿਰ ਪਤਾ ਲੱਗਿਆ ਇੱਕ ਵਿਅਕਤੀ ਹੈ।
ਫਿਰ ਕੱਢਿਆ ਜੀ ਉਹਨੂੰ, ਹੌਲੀ ਕੀਤਾ, ਬਾਹਰ ਖਿੱਚਿਆ ਜਦੋਂ ਬਾਹਰ ਨਹੀਂ ਆ ਰਿਹਾ ਜੀ, ਫਿਰ ਉਹਨਾਂ ਹੈਡਰ ਦੀ ਮਦਦ ਨਾਲ।
ਚੱਕੀ ਬਾਈ ਮਾੜਾ ਜਿਹਾ। ਚੱਕੀ ਮਾੜਾ ਜਿਹਾ। ਸਾਈਡ ਤੇ ਹੋ ਜਾਓ ਮਾੜਾ ਜਿਹਾ। ਕਰਦਾ ਉਹ ਟੇਢਾ ਕਰਦਾ, ਟੇਢਾ ਕਰਦਾ ਪਰੇ ਨੂੰ। ਮਾੜਾ ਚੱਕ ਤੁਸੀਂ। ਨਹੀਂ ਯਾਰ, ਦਾ ਮੇਰੇ ਹਿਸਾਬ ਚ ਤਾਂ ਉਹ ਦੂਜੀ ਬਾਰੀ ਬੂਰੀ ਚ ਆਇਆ ਹੋਇਆ ਯਾਰ।
ਬਾਰੀ ਚ ਪਰਲੇ ਪਾਸੇ ਗਿਆ, ਬਾਰੀ ਬੂਰੀ ਚ।
ਫੇਰ ਐਂ ਕਰੋ ਯਾਰ, ਇਹਨੂੰ ਐ ਉਲਟਾ ਦਿੰਦੇ, ਗੱਲ ਹੀ ਖਤਮ। ਪਲਟਾ ਦੇ ਪਰਲੇ ਪਾਸੇ।
ਹਾਂਜੀ ਬਾਈ ਜੀ, ਕੀ ਨਾਂ ਜੀ?
ਗੁਰਦੀਪ ਸਿੰਘ ਜੀ, ਕੋਟ ਸ਼ਮੀਰ।
ਕੀ ਮਸਲਾ ਸੀ, ਕਿਉਂ ਡਿੱਗਿਆ ਇਹ ਟਰਾਲੇ ਤੇ, ਕਿੱਥੇ ਖੜੇ ਹੋ ਤੁਸੀਂ?
ਇਹ ਜੀ ਆਪਣਾ ਪਿੰਡ ਕੋਟ ਸ਼ਮੀਰ ਦੇ ਮੰਨ ਲੈ ਤੇ ਜੀਵਨ ਸਿੰਘ ਵਾਲੇ ਦੇ ਵਿਚਾਲੇ ਆ, ਨਜ਼ਦੀਕ ਨਾਲ ਨਾਲ ਆ ਜਾਂਦਾ ਹੈ।
ਹਾਂ।
ਪਹਿਲਾਂ ਵੀ ਆਪਣੇ 25 ਤਰੀਕ ਨੂੰ ਹਾਦਸਾ ਸੀ, ਉਹ ਦੇਖੋ ਬੱਸ ਦਾ ਵਾਪਰਿਆ ਸੀਗਾ।
ਹਾਂ।
ਇਹ ਜਿਹੜੀ ਗਵਰਨਮੈਂਟ ਆ ਸੁੱਤੀ ਪਈ ਆ, ਜਾਗ ਨਹੀਂ ਰਹੀ।
ਹੂੰ।
ਤੁਸੀਂ ਐਂ ਦੇਖੋ ਵੀ ਆਪਣੇ ਆਹ ਸੜਕ ਦੇਖ ਲਓ, ਇੱਧਰ ਦੇਖ ਲਓ ਵੀ ਟੱਪਣ ਨੂੰ ਹੁਣ ਇਹ ਦੇਖ ਲਓ ਵੀ ਉਧਰ ਹੰਪ ਬਣ ਗਿਆ, ਭਾਵੇਂ ਹੰਪ ਦਾ ਵੀ ਕਾਰਨ ਇਹ ਹੋ ਸਕਦਾ ਹੈ ਵੀ ਇਹਨਾਂ ਨੇ ਸਹੀ ਨਹੀਂ ਬਣਾਇਆ।
ਹੂੰ। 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 ਹੂੰ।
ਜਿਹੜਾ ਹੰਪਾਂ ਨਾਲ ਨਹੀਂ ਇਹ ਕੰਮ ਚੱਲਦਾ, ਕੰਮ ਚੱਲੂਗਾ ਆਪਣੇ ਜੇ ਇਹ ਪ੍ਰਸ਼ਾਸਨ ਜਾਗੇ ਵੀ ਆਪਣਾ ਇਹ ਗਵਰਨਮੈਂਟ ਦੇਖੇ, ਇਹਨੂੰ ਚੌੜਾ ਕਰੇ।
ਅੱਛਾ, ਇਹ ਤੁਸੀਂ ਮੰਨਦੇ ਹੋ ਵੀ ਆਹ ਰੇਲਿੰਗ ਹੈ ਨਹੀਂ ਸੀ ਤਾਂ ਕਰਕੇ ਇਹ ਵਾਪਰਾ ਹਾਦਸਾ ਵਾਪਰਿਆ?
ਹਾਂਜੀ ਹਾਂ, ਮੰਨਦੇ ਆ ਵੀ ਇਸੇ ਕਾਰਨ ਹੀ ਉਹ ਹੋਇਆ, ਪਰ ਨਹੀਂ ਜਮੇ ਹੀ ਸੁੱਤੇ ਪਏ ਆ।
ਹਾਂ।
ਤੁਸੀਂ ਐਂ ਦੇਖੋ ਕਿੰਨੇ ਬੱਚੇ ਮਰੇ ਉਦੋਂ, ਕਿੰਨੇ ਬਜ਼ੁਰਗ, ਕਿੰਨੀਆਂ ਬੁੜੀਆਂ।
ਹਾਂ।
ਆਹ ਦੇਖ ਲਓ ਹੁਣ ਵਿਚਾਰਾ ਕੀ ਪਤਾ ਕਿਹਦਾ ਬੱਚਾ ਸੀਗਾ, ਕਿੱਥੋਂ ਚੱਲ ਕੇ ਆਇਆ ਸੀ।
ਇੱਕ ਦੀ ਮੌਤ ਹੋ ਗਈ।
ਇੱਕ ਦੀ ਮੌਤ ਹੋ ਗਈ।
ਹਾਂਜੀ, ਤੇ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਮੰਗ ਇਹੀ ਹੈ ਜੀ ਦੋਨੇ ਹੱਥ ਜੋੜ ਕੇ ਵੀ ਇਹਨੂੰ ਚੌੜਾ ਕੀਤਾ ਜਾਵੇ।
ਠੀਕ ਹੈ।
ਵੀ ਜੇ ਇਹ ਵੱਡਾ ਹੋਊਗਾ ਤਾਂ ਹਾਦਸੇ ਰੁਕਣਗੇ, ਨਹੀਂ ਇਹੀ ਹਾਦਸੇ ਫਿਰ ਐਕਸੀਡੈਂਟ ਫਿਰ ਹੋਈ ਜਾਣਗੇ।
ਹੂੰ। ਹੂੰ।
ਵੀ ਆਪਾਂ ਕਿਉਂ ਪਤਾ ਨਹੀਂ ਕਿਉਂ ਸੁੱਤੇ ਪਏ ਆ, ਬਸ ਕੇਰਾਂ ਆ ਕੇ ਇੱਥੇ ਉਂਗਲਾਂ ਲਾ ਜਾਂਦੇ ਆ, ਮੁੜ ਕੇ ਬਸ ਫਿਰ ਕਿਹਨੇ ਦੇਖਣਾ, ਕੋਈ ਨਹੀਂ ਦੇਖਦਾ ਮੁੜ ਕੇ। ਫਿਰ ਇੱਕ ਹੋਰ ਚੀਜ਼ ਦੇਖੋ ਤੁਸੀਂ ਵੀ ਮੰਨ ਲਓ ਆਪਣੇ ਇਧਰੋਂ ਜਦੋਂ ਗੱਡੀ ਆਉਂਦੀ ਹੈ, ਆਹ ਸਾਈਡਾਂ ਦੇ ਉੱਪਰ ਵੀ ਆਪਣੇ ਤੁਸੀਂ ਆਹ ਕੰਡੇ ਲਾ ਲਓ, ਕਿੱਡੀ ਕਿੱਡੀ ਦੂਰ ਤੱਕ ਆ ਵੀ ਆਪਾਂ ਨੂੰ ਉਲਝਾ ਸਕਦੇ ਆ।
ਹੂੰ। ਹੂੰ।
ਤੁਸੀਂ ਆ ਦੇਖੋ, ਉਹ ਮੋੜ ਤੋਂ ਦੇਖੋ ਕਿਹੜੇ ਲੋਟ।
ਹੁਣ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਕਿਤੇ ਨਾ ਕਿਤੇ ਤੁਹਾਡਾ ਖੇਤ ਹੈ ਵੀ ਮਤਲਬ ਇਹਨੂੰ ਚੌੜਾ ਕਰਨਾ ਚਾਹੀਦਾ ਹੈ?
ਜਮਾ ਜੀ, ਆਪਣਾ ਨਜ਼ਦੀਕ ਖੇਤ ਹੈ, ਇਹ ਚੌੜਾ ਕਰਨਾ ਚਾਹੀਦਾ, ਬਹੁਤ ਜ਼ਿਆਦਾ ਹਾਦਸੇ ਹੁੰਦੇ ਆ।
ਆਪਣੇ ਵੀਰੇ।
ਉਹ ਇੱਧਰ ਨੂੰ ਘੁੰਮੂਗਾ ਉਹ, ਤੁਸੀਂ ਪਿੱਛੇ ਨੂੰ ਹਟੋ।
ਉਹ ਯਾਰ, ਉਹ ਆਪੇ ਦੇਖ ਲੈਣਗੇ। ਓਏ, ਉਹ ਨਿਕਲ ਜੂਗਾ, ਉਹ
ਘੁੰਮੀ ਜਾਂਦਾ, ਘੁੰਮੀ ਜਾਂਦਾ, ਨਿਕਲ ਜੂਗਾ, ਘੁੰਮੀ ਜਾਂਦਾ।
ਹਾਂਜੀ ਸਰ, ਘਟਨਾ ਹੋਈ ਹੈ, ਕੀ ਮਾਮਲਾ ਤੇ ਕੀ ਗੱਲਬਾਤ ਹੋਈ ਹੈ, ਕੀ ਅਪਡੇਟ ਹੈ?
ਕਰੀਬ 6 ਵਜੇ ਸਵੇਰੇ ਅੱਜ ਇਨਫੋਰਮੇਸ਼ਨ ਮਿਲੀ ਸੀ, ਇੱਕ ਘੋੜਾ ਟਰਾਲਾ ਜਿਹੜਾ ਹੈਗਾ, ਇਹ ਲਸਾੜਾ ਜਿਹੜੀ ਇੱਥੇ ਨਾਲਾ ਹੈਗਾ, ਉਹਦੇ ਵਿੱਚ ਡਿੱਗ ਪਿਆ, ਜਿਹਦੇ ਤੇ ਇਮੀਡੀਏਟਲੀ ਮੈਂ ਪੁਲਿਸ ਪਾਰਟੀ, SHO Talwandi Sabo, ਸਾਰੇ ਇੱਥੇ ਮੌਕੇ ਤੇ ਪਹੁੰਚ ਗਏ ਸੀ ਤੇ ਕੰਟਰੋਲ ਤੇ ਫੋਨ ਕਰਕੇ ਤੇ ਸਿਵਲ ਪ੍ਰਸ਼ਾਸਨ, ਐਸਡੀਐਮ ਸਾਹਿਬ ਤੇ ਐਸਐਮਓ ਸਾਹਿਬ ਨੂੰ ਕਰਕੇ ਸਾਰੇ ਜਿਹੜੇ ਐਸਐਸਪੀ ਸਾਹਿਬ ਨੂੰ ਵੀ ਤੇ ਧਿਆਨ ਚ ਲਿਆਂਦਾ ਤੇ ਸਾਰੇ ਅਰੇਂਜਮੈਂਟ ਕੀਤੇ। ਤੇ ਹੁਣ ਇਹਦੇ ਚ ਪਤਾ ਲੱਗਿਆ ਵੀ ਇੱਕ ਵਿਅਕਤੀ ਜਿਹੜਾ ਹੈਗਾ, ਇਹਦੇ ਚ ਦੋ ਵਿਅਕਤੀ ਸੀਗੇ, ਇੱਕ ਤਾਂ ਛਾਲ ਮਾਰ ਕੇ ਬਾਹਰ ਨਿਕਲ ਗਿਆ ਤੇ ਦੂਸਰਾ ਜਿਹੜਾ ਕੰਡਕਟਰ ਹੈਗਾ, ਉਹ ਇਹਦੇ ਵਿੱਚ ਜਿਹੜਾ ਹਲੇ ਦਬ ਗਿਆ ਜਿਹੜਾ।
ਸਰ, ਕਿੱਥੋਂ ਜਾ ਰਿਹਾ ਸੀ, ਕਿੰਨੇ ਵਜੇ ਦੀ ਘਟਨਾ ਸਰ?
ਇਹ ਕਰੀਬ 6 ਵਜੇ ਦੀ ਘਟਨਾ ਹੈਗੀ ਹੈ ਜਦੋਂ ਇਹ ਡਿੱਗਿਆ, ਤੇ ਇਹ ਤਲਵੰਡੀ ਸਾਬੋ ਵੱਲੋਂ ਆ ਰਿਹਾ ਸੀਗਾ, ਇਹ ਬਠਿੰਡੇ ਨੂੰ ਜਾ ਰਿਹਾ ਸੀ।
ਤੇ ਸਰ, ਪਹਿਲਾਂ ਵੀ ਇੱਥੇ 25 ਦਸੰਬਰ ਨੂੰ ਘਟਨਾ ਹੋਈ ਸੀ, ਉਸ ਪਾਸੇ ਹੀ ਡਿੱਗੀ ਬੱਸ ਡਿੱਗੀ ਸੀ ਜਾਂ ਇਹ ਦੂਸਰੇ ਪਾਸੇ?
ਨਹੀਂ, ਇਹ ਉਹਦੇ ਆਪੋਜ਼ਿਟ ਸਾਈਡ ਤੇ ਆ। ਇਹ ਤਲਵੰਡੀ ਸਾਬੋ ਵੱਲੋਂ ਆ ਰਿਹਾ ਸੀਗਾ ਤੇ ਰੋਂਗ ਸਾਈਡ ਤੇ ਜਾ ਕੇ ਇਹ ਡਿੱਗਿਆ ਹੈਗਾ।
ਤਾਂ ਕਿਤੇ ਨਾ ਕਿਤੇ ਰੇਲਿੰਗ ਕਰਕੇ ਵੀ ਇਹ ਹੋਇਆ ਜੀ, ਕੀ ਕਾਰਨ ਕੀ ਮੰਨਦੇ ਹੋ ਸਰ?
ਇਹ ਕਾਰਨ ਤਾਂ ਇਹ ਹੈ, ਇਹਦੇ ਬਾਰੇ ਦੇਖੋ ਬੈਟਰ ਇਹ ਹੈ ਜਾਂ ਤਾਂ ਡਰਾਈਵਰ ਦੀ ਕੋਈ ਅੱਖ ਲੱਗ ਸਕਦੀ ਹੈ ਜਾਂ ਕੋਈ ਹੋਰ। ਇਹਦੇ ਬਾਰੇ ਹਲੇ ਦੇਖਦੇ ਆ ਕੀ ਕਹਿੰਦੇ ਹੈਗੇ ਆ, ਲੋਕਾਂ ਤੋਂ ਵੀ ਪਤਾ ਕੀਤਾ, ਪਰ ਇੱਥੇ ਮੌਕੇ ਤੇ ਕੋਈ ਉਦੋਂ ਮੌਜੂਦ ਵੀ ਨਹੀਂ ਸੀਗਾ।
ਰਾਹਤ ਕਾਰਜ ਜਾਰੀ ਹੈ?
ਹਾਂ, ਰਾਹਤ ਕਾਰਜ ਜਾਰੀ ਹੈ। ਇਹਨੂੰ ਟਰੇਸ ਕਰ ਲਿਆ ਗਿਆ ਹੈਗਾ, ਉਹ ਜਿਹੜੀ ਬੰਦਾ ਜਿਹੜਾ ਉਹ ਦੇਖ ਰਹੇ ਆ ਉਹਨੂੰ ਦੂਸਰੇ ਨੂੰ ਜਿਹੜਾ ਇਹ ਝੱਜਰ ਦਾ ਹੈਗਾ।
ਕਿੱਥੋਂ ਦਾ ਸਰ ਟਰਾਲਾ ਇਹ ਮਾਲ ਸੀ ਟਰਾਲਾ? ਕੀ ਭਰਿਆ ਹੋਇਆ ਸਰ ਇਹਦੇ ਵਿੱਚ?
ਇਹਦੇ 'ਚ ਸੀਮੈਂਟ ਭਰਿਆ ਹੋਇਆ ਸੀ।
ਪਹੁੰਚ ਗਿਆ, ਆ ਗਿਆ ਕੋਈ ਬੰਦਾ ਆਪਣਾ ਹੈ? ਮੈਂ
ਹੈ ਤਾਂ ਉਹਦੇ ਨਾਲ ਹੈਂਡਰੇ ਵਾਲਾ ਹੀ।
ਹਾਂ ਬਾਈ, ਹਾਂ, ਤੂੰ ਭੇਜੇ ਨੇ ਕੁਛ ਯਾਰ।
ਹੈ ਭੇਜ ਦਿੰਦੇ ਹਜੇ ਤਾਂ।
ਹਜੇ ਤਾਂ ਅੱਗੇ ਉਦੋਂ ਮੌਕੇ ਤੇ ਚੜਾਉਣੀਆਂ ਸੀ ਗੱਲਾਂ। ਨਹੀਂ ਨਹੀਂ ਦਿਖਦਾ ਇੱਥੇ। ਹੈ ਵਿੱਚ
ਜਾਓ ਜੀ ਬਾਈ, ਬੈਠਾ ਬੰਦੇ ਜੀ, ਹੋਰ ਕਿਆ ਜਾਓ। ਇਹਨੇ ਦੱਬਿਆ ਦੱਬਿਆ ਬੈਗਾ ਸੀ ਥੱਲੇ ਹੁੰਦਾ ਹੋਰ ਵੀ ਜੁਗਾੜ ਨਿਕਲ ਰਿਹਾ ਉਹਦੇ ਵਿੱਚ।
ਚਲਾ ਤੀ ਖਬਰ ਪਹਿਲਾਂ।
ਲੇਟ ਕਰਤੀ।
ਤੇਰਾ ਯਾਦ।